ਆਪਾਂ ਗੋਨਿਆਣਾ ਮੰਡੀ ਸਬਜ਼ੀ ਮੰਡੀ ਦੀ ਗੱਲ ਕਰਦੇ ਹਾਂ। ਸਬਜ਼ੀ ਮੰਡੀ ਅੱਜ ਬਿਲਕੁਲ ਬੰਦ ਹੈ। ਚਾਰ ਚੁਫੇਰੇ ਦੇਖ ਸਕਦੇ ਹੋ ਕਿਵੇਂ ਬੰਦ ਹੋ ਰਹੀ ਹੈ ਸਬਜ਼ੀ ਮੰਡੀ। ਇਹਨਾਂ ਦੀ ਆਪਾਂ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ ਇੱਥੋਂ ਦਾ ਕੀ ਮਸਲਾ ਹੈ ਤੇ ਕਿਸ ਕਰਕੇ ਸਬਜ਼ੀ ਮੰਡੀ ਬੰਦ ਹੋਈ ਹੈ। ਬਿਲਕੁਲ ਗਾਹਕ ਨੂੰ ਜਵਾਬ ਦਿੱਤਾ ਜਾ ਰਿਹਾ ਹੈ, ਕਿਸੇ ਤਰ੍ਹਾਂ ਦਾ ਕੋਈ ਵੀ ਸੌਦਾ ਨਹੀਂ ਵੇਚਿਆ ਜਾ ਰਿਹਾ। ਇਹਨਾਂ ਨਾਲ ਆਪਾਂ ਸੰਪਰਕ ਕਰਨ ਦੀ ਗੱਲ ਕਰਦੇ ਹਾਂ ਵੀ ਕੀ ਕਾਰਨ ਹੈ ਵੀ ਸਬਜ਼ੀ ਮੰਡੀ ਕਿਉਂ ਬੰਦ ਹੋ ਰਹੀ ਹੈ। ਸਬਜ਼ੀ ਮੰਡੀ ਬੰਦ ਹੋਣ ਕਾਰਨ ਆਮ ਗਾਹਕ ਅਤੇ ਮੰਡੀ ਵਾਸੀ ਦੁਖੀ ਹੋ ਰਹੇ ਨੇ। ਇੱਥੋਂ ਪਹਿਲਾਂ ਤਾਂ ਗਾਹਕ ਦੇਖਣ ਨੂੰ ਨਹੀਂ ਮਿਲ ਰਿਹਾ ਤੇ ਕੁਝ ਗਾਹਕ ਮੁੜ ਚੁੱਕੇ ਨੇ ਇੱਥੋਂ, ਇਹਨਾਂ ਨੂੰ ਵੱਲੋਂ ਸੌਦਾ ਨਹੀਂ ਵੇਚਿਆ ਜਾ ਰਿਹਾ। ਕੋਈ ਵੀ ਦੁਕਾਨਦਾਰ ਆਪਣੀ ਦੁਕਾਨ ਤੇ ਨਹੀਂ। ਜੋ ਸਬਜ਼ੀ ਆਈ ਹੈ ਢੱਕ ਕੇ ਰੱਖੀ ਗਈ ਹੈ। ਕੀ ਕਾਰਨ ਹੈ, ਇਸ ਬਾਰੇ ਜਾਣਕਾਰੀ ਲੈਂਦੇ ਹਾਂ ਜੀ। ਕੀ ਨਾਮ ਹੈ ਤੁਹਾਡਾ?
परसराम।
क्या काम करते ਹੋ?
सब्जी का, ये फ्रूट का।
ਜਿਹੜੀ ਅੱਜ ਸਬਜ਼ੀ ਮੰਡੀ ਬੰਦ ਹੈ ਜੀ, ਇਹ ਕੀ ਕਾਰਨ ਹੈ?
ये रसीद मांग रहे हैं।
रसीद किस चीज़ की जी?
माल की।
ਤੇ आपके पास रसीद नहीं है?
बठिंडे से माल आता है, वो रसीद नहीं देते तो हम कहाँ से दे देंगे?
ਹੁਣ ਤੁਸੀਂ ਕੀ ਮੰਗ ਕਰਦੇ ਹੋ?
मांग यही है कि वो एक गाड़ी वहाँ पकड़ ली है, वहीं सब गए हैं कमेटी पे।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਅਮਰਜੀਤ ਸਿੰਘ ਰਾਮੂ।
ਕੀ ਕੰਮ ਕਰਦੇ ਹੋ ਤੁਸੀਂ?
ਸਬਜ਼ੀ ਦਾ ਜੀ।
ਜਿਹੜੀ ਅੱਜ ਮਾਰਕੀਟ ਬੰਦ ਹੈ, ਇਹਦਾ ਕੀ ਕਾਰਨ ਹੈ ਜੀ?
ਇਹ 15 ਸਾਲ ਹੋ ਗਏ ਜੀ, ਪਹਿਲਾਂ ਮਾਫ ਸੀ, ਹੁਣ ਅੱਜ ਤੋਂ ਪਤਾ ਕੋਈ ਗਏ ਆ ਮਾਰਕੀਟ 'ਚ ਦਫ਼ਤਰ 'ਚ, ਦੁਬਾਰਾ ਫੀਸ ਮੰਗਦੇ ਆ ਡਬਲ। ਬਠਿੰਡੇ ਅਸੀਂ ਭਰ ਕੇ ਆਉਂਦੇ, ਇੱਥੇ ਬਾਅਦ ਦੁਬਾਰਾ ਮੰਗਦੇ ਆ।
ਜਿਹੜੀ ਤੁਸੀਂ ਬਠਿੰਡੇ ਫੀਸ ਭਰ ਕੇ ਆਉਣੇ ਆ ਜੀ, ਉਹਦੀ ਕੋਈ ਰਸੀਦ ਦਿੱਤੀ ਜਾਂਦੀ ਹੈ ਕਿ ਨਹੀਂ?
ਕੋਈ ਰਸੀਦ ਨਹੀਂ ਦਿੰਦੇ, ਉਹ ਕਹਿੰਦੇ ਸੌਦਾ ਲੈਣਾ ਲਓ, ਨਹੀਂ ਦਿੰਦੇ ਅਸੀਂ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਤਾਂ ਇਹ ਕਹਿੰਦੇ ਵੀ 15 ਸਾਲ ਹੋ ਗਏ, ਸਾਨੂੰ ਫੀਸ ਮਾਫ ਕੀਤੀ ਜਾਵੇ ਬਸ। ਸਾਨੂੰ ਤੰਗ ਕਿਉਂ ਕਰਦੇ ਹੋ, ਰੇਹੜੀ ਗਰੀਬ ਬੰਦੇ ਆ।
ਬਠਿੰਡੇ ਵਾਲੇ ਸਾਡੇ ਤੋਂ ਫੀਸ ਲੈਂਦੇ ਆ, ਇੱਥੇ ਮੰਡੀ ਵਾਲੇ ਕਹਿੰਦੇ ਸਾਨੂੰ ਫੀਸ ਦਿਓ।
ਨਹੀਂ, ਜਦੋਂ ਬਠਿੰਡੇ ਫੀਸ ਭਰੀ ਗਈ ਤੇ ਮੰਡੀ ਦੇ ਵਿੱਚ ਕਿਉਂ ਮੰਗੀ ਜਾ ਰਹੀ ਹੈ ਜੀ?
ਇਹੀ ਤਾਂ ਗੁੰਡਾਗਰਦੀ ਹੈ। ਉਹ ਕਿਉਂ ਮੰਗਦੇ ਆ, ਰੌਲਾ ਇਸ ਗੱਲ ਦਾ ਹੈ। ਉਹ ਕਹਿੰਦੇ ਸਾਨੂੰ ਪਰਚੀ ਲਿਆ ਕੇ ਦਿਖਾਓ, ਪਰਚੀ ਦੱਸੋ ਕਿੱਥੇ ਮਿਲਦੀ ਹੈ। ਕਿਤੋਂ ਨਹੀਂ ਪਰਚੀ ਦਿੰਦੇ ਕਿ ਸਬਜ਼ੀ ਵਾਲੇ ਨੂੰ।
ਨਹੀਂ, ਜਿਹੜੀ ਬਠਿੰਡੇ ਫੀਸ ਭਰੀ ਜਾਂਦੀ ਹੈ ਉਹਦੀ ਰਸੀਦ ਨਹੀਂ ਦਿੰਦੇ ਗੇ ਜੀ ਤੁਹਾਨੂੰ?
ਰਸੀਦ ਕਿਸੇ ਨੂੰ ਨਹੀਂ ਮਿਲਦੀ ਗੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਾਡੀ ਗੱਡੀਆਂ ਕਿਉਂ ਰੋਕਦੇ ਆ ਉਹ? ਉਹ ਸਾਡੇ ਤੋਂ ਕਿਉਂ ਮੰਗ ਕਰਦੇ ਆ ਜਦੋਂ ਕੋਈ ਉੱਥੇ ਬਠਿੰਡੇ ਫੀਸ ਦੇ ਕੇ ਆਉਂਦੇ ਆ?
ਜੀ ਸਰ, ਕੀ ਨਾਮ ਹੈ ਜੀ?
ਬਲਕਾਰ ਸਿੰਘ।
ਸਰ, ਜਿਹੜੇ ਅੱਜ ਇਹ ਸਬਜ਼ੀ ਮੰਡੀ ਦਾ ਰੌਲਾ ਪਿਆ ਹੈਗਾ, ਇਹਦਾ ਕੀ ਕਾਰਨ ਹੈ ਸਰ ਇਹ?
ਜਿਹੜਾ ਹੈਗਾ ਜੀ, ਮਾਰਕੀਟ ਕਮੇਟੀ ਵੱਲੋਂ ਆਪਦੇ ਨੋਟੀਫਾਈਡ ਏਰੀਏ ਅਧੀਨ ਕੰਮ ਕਰਨ ਵਾਲੇ ਕੋਈ ਵੀ ਜਿੰਸਾਂ ਦਾ ਕਾਰੋਬਾਰ ਕਰਦਾ, ਜਿਹਦੇ 'ਚ ਫਲ ਸਬਜ਼ੀ ਆ, ਉਹਦੇ ਤੇ ਮਾਰਕੀਟ ਫੀਸ ਅਤੇ ਆਰਡੀਐਫ ਜਿਹੜੀ ਮਹਿਕਮੇ ਵੱਲੋਂ ਵਸੂਲੀ ਜਾਂਦੀ ਹੈ, ਉਹ ਜਿਹੜੀ ਇਹਨਾਂ ਵੱਲੋਂ ਭਰੀ ਨਹੀਂ ਸੀ ਜਾ ਰਹੀ। ਉਹ ਅਸੀਂ ਅੱਜ ਨਾਕਾ ਲਗਾ ਕੇ ਜਿਹੜੇ ਵੀ ਕੋਈ ਸੀਗੇ, ਉਹਨਾਂ ਤੋਂ ਫੀਸ ਭਰਵਾਈ।
ਸਰ, ਇਹਨਾਂ ਵੱਲੋਂ ਇਹ ਕਿਹਾ ਜਾਂਦਾ ਵੀ ਅਸੀਂ ਬਠਿੰਡਾ ਦੇ ਵਿੱਚ ਫੀਸ ਭਰਦੇ ਹੈਗੇ ਹਾਂ, ਠੀਕ ਹੈ, ਸਾਨੂੰ ਕੋਈ ਰਸੀਦ ਨਹੀਂ ਦਿੱਤੀ ਜਾਂਦੀ, ਇਹ ਕੀ ਕਾਰਨ ਹੈ ਜੀ?
ਬਿਲਕੁਲ ਜੀ। ਇਹ ਤਾਂ ਦੇਖੋ ਜੀ, ਉਹੀ ਦੱਸ ਸਕਦੇ ਹੈਗੇ ਆ। ਮੈਂ ਇਹਨਾਂ ਨੂੰ ਕਿਹਾ, ਆਈ ਫਾਰਮ ਹੁੰਦਾ, ਜੇ ਤੁਹਾਡੇ ਵੱਲੋਂ ਉੱਥੇ ਫੀਸ ਭਰੀ ਜਾਂਦੀ ਆ ਤਾਂ ਸਾਨੂੰ ਉਹਦਾ ਕੋਈ ਪ੍ਰੂਫ ਦਿੱਤਾ ਜਾਵੇ। ਜੇਕਰ ਪ੍ਰੂਫ ਦਿੱਤਾ ਜਾਂਦਾ ਤਾਂ ਉਹ ਮਾਰਕੀਟ ਫੀਸ ਤੋਂ ਛੋਟ ਆ ਜੀ।
ਤੇ ਹੁਣ ਅੱਗੇ ਕੀ ਸਹਿਮਤੀ ਬਣੀ ਹੈ ਸਰ?
ਅੱਗੇ ਸਹਿਮਤੀ ਇਹ ਹੈ ਜੀ, ਇਹ ਅੱਜ ਡੀ ਸਾਹਿਬ ਨੂੰ ਮਿਲਣ ਜਾ ਰਹੇ ਨੇ ਤੇ ਉੱਥੇ ਜਾ ਕੇ ਜਿਹੜਾ ਹੈਗਾ ਉਹ ਬਠਿੰਡੇ ਤੋਂ ਇਹਨਾਂ ਨੂੰ ਕੋਈ ਰਸੀਦ ਜਾਂ ਆਈ ਫਾਰਮ ਦਿਵਾਉਣ ਵਾਸਤੇ ਇਹ ਰਿਕੁਐਸਟ ਕਰਨਗੇ।